ਮੈਂ ਹਾਂ ਸੁਖਵਿੰਦਰ ਸਿੰਘ। ਅਕਸਰ ਇੱਕ ਕਲਾਕਾਰ ਦੇ ਕਾਫੀ ਚਰਚੇ ਸੁਣੇ ਨੇ ਜਿਹਨੇ ਆਸ਼ਕਾਂ ਦੇ ਦਿਲ ਨੂੰ ਜੋੜ ਕੇ ਰੱਖਿਆ, ਪਰ ਜਦੋਂ ਦਿਲ ਟੁੱਟਦੇ ਸੀ ਆਸ਼ਕਾਂ ਦੇ ਤੇ ਉਹੀ ਆਸ਼ਕ ਜਿਹੜੇ ਉਸੇ ਕਲਾਕਾਰ ਦੇ ਗਾਣੇ ਸੁਣ ਕੇ ਆਪਣਾ ਦਰਦ ਜਿਹੜਾ ਉਹ ਲੋਕਾਂ ਨੂੰ ਦਿਖਾਉਂਦੇ ਸੀ। ਸੋ ਸਾਰੇ ਸੋਚ ਰਹੇ ਹੋਣਗੇ ਅਜਿਹਾ ਕਿਹੜਾ ਕਲਾਕਾਰ ਹੈ ਜਿਸ ਨੂੰ ਅੱਜ ਮੈਂ ਤੁਹਾਡੀ ਕਚਹਿਰੀ ਦੇ ਵਿੱਚ ਲੈ ਕੇ ਹਾਜ਼ਰ ਹੋ ਰਿਹਾ। ਮੈਂ ਗੱਲ ਕਰ ਰਿਹਾ ਜੀ ਐਸ ਪੀਟਰ ਜੀ ਦੀ, ਜਿਨ੍ਹਾਂ ਨੂੰ ਕਾਫੀ ਸਮੇਂ ਤੋਂ ਲੋਕਾਂ ਦੇ ਕਮੈਂਟ ਦੇਖਣ ਨੂੰ ਮਿਲਦੇ ਨੇ ਇਹਨਾਂ ਦੀਆਂ ਵੀਡੀਓ ਥੱਲੇ ਕਿ ਸਰ ਤੁਸੀਂ ਵਾਪਸ ਸਿੰਗਿੰਗ ਲਾਈਨ ਦੇ ਵਿੱਚ ਆਓ, ਵਾਪਸ ਤੁਸੀਂ ਸਾਨੂੰ ਗਾਣੇ ਉਸੇ ਤਰ੍ਹਾਂ ਦੇ ਹੀ ਲੈ ਕੇ ਦਰਦ ਭਰੇ ਸਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਵੋ। ਪਰ ਕਿਸੇ ਕਾਰਨ ਕਰਕੇ, ਵੈਸੇ ਜੇ ਇਹਨਾਂ ਦੀ ਗੱਲ ਕਰੀਏ ਤਾਂ ਇਹਨਾਂ ਦਾ ਥੋੜ੍ਹਾ ਰੁਤਬਾ ਹੋਰ ਕਲਾਕਾਰਾਂ ਨਾਲੋਂ ਵੱਖਰਾ ਹੈ, ਗੱਲਬਾਤ ਕਰਨ ਦਾ ਨ- ਜਿਹੜਾ ਇਹਨਾਂ ਦਾ ਤਜਰੀਆ ਹੈ ਤੇ ਜਿਹੜਾ ਇਹਨਾਂ ਦਾ ਰਹਿਣਾ ਸਹਿਣਾ ਹੈ ਉਹ ਬਹੁਤ ਵੱਖਰਾ ਹੈ। ਤੇ ਆਓ ਜ਼ਿਆਦਾ ਸਮਾਂ ਨਹੀਂ ਲੈਂਦੇ, ਸਭ ਤੋਂ ਪਹਿਲਾਂ ਤੁਹਾਡੇ ਰੂਬਰੂ ਕਰਦੇ ਹਾਂ ਉਸ ਆਵਾਜ਼ ਨੂੰ, ਉਸ ਕਲਾਕਾਰ ਨੂੰ। ਸਭ ਤੋਂ ਪਹਿਲਾਂ ਸਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ ਤੁਹਾਡਾ, ਸਾਰੇ ਚੈਨਲ ਦੇਖਣ ਵਾਲੇ ਦਰਸ਼ਕਾਂ ਦਾ ਮਿਹਰਬਾਨੀ।
ਕਿਵੇਂ ਚੱਲ ਰਹੀ ਹੈ ਜ਼ਿੰਦਗੀ ਤੁਹਾਡੀ?
ਹਾਂਜੀ, ਵਧੀਆ ਚੱਲ ਰਹੀ, ਬਹੁਤ ਅੱਛੀ।
ਨਜ਼ਾਰੇ 'ਚ ਹੈ?
ਹਾਂ, ਨਜ਼ਾਰੇ ਵੀ ਨੇ, ਦੁੱਖ ਵੀ ਨੇ, ਦਰਦ ਵੀ ਨੇ, ਸਾਰਾ ਕੁਝ। ਜ਼ਿੰਦਗੀ ਮਿਲਗੋਭਾ ਹੀ ਆ।
ਜੀ।
ਬਹੁਤ ਸਾਰੀਆਂ ਗੱਲਾਂ ਦੇ ਵਿੱਚ ਜਿੰਨੇ ਬੰਦੇ ਇੱਥੇ ਇਸ ਦੁਨੀਆ 'ਤੇ ਰਹਿੰਦੇ ਆ, ਮਿਕਸ ਹੋ ਕੇ ਰਹਿੰਦੇ ਸਾਰੇ।
ਜੀ ਜੀ।
ਨਜ਼ਾਰੇ ਕਹਿਣ ਨੂੰ ਕਈ ਵਾਰੀ ਅਸੀਂ ਪੋਜ਼ੀਟਿਵਿਟੀ ਲੈ ਲੈਂਦੇ ਹਾਂ, ਪਰ ਜ਼ਿੰਦਗੀ ਦੁੱਖਾਂ ਦਾ, ਦਰਦਾਂ ਦਾ, ਖੁਸ਼ੀਆਂ ਦਾ ਇੱਕ ਸੰਗ੍ਰਹਿ ਆ, ਸਾਰਾ ਕੁਝ ਨਾਲ ਨਾਲ ਚੱਲਦਾ।
ਜੀ। ਜੀ। ਬਿਲਕੁਲ ਜੀ। ਪਰ ਗੱਲ ਕਰੀਏ ਤਾਂ ਤੁਹਾਡੀ ਆਵਾਜ਼ ਅੱਜ ਵੀ ਬਰਕਰਾਰ ਹੈ ਉਸੇ ਤਰ੍ਹਾਂ, ਲੋਕਾਂ ਦੇ ਦਿਲਾਂ ਦੇ ਵਿੱਚ, ਲੋਕਾਂ ਦੇ ਜ਼ਿਹਨ ਦੇ ਵਿੱਚ ਉਹੀ ਇੱਕ ਸੋਚ ਹੈ ਕਿ ਇਹ ਜੀ ਐਸ ਪੀਟਰ ਦੁਬਾਰਾ ਤੋਂ ਉਸੇ ਤਰ੍ਹਾਂ ਦੀ ਕਚਹਿਰੀ ਦੇ ਵਿੱਚ ਗੀਤ ਲੈ ਕੇ ਹਾਜ਼ਰ ਹੋਣਗੇ। ਤੁਹਾਡੀ ਕਾਫੀ ਅੱਛੇ ਗੀਤ ਜਿਹੜੇ ਸੁਣਨ ਨੂੰ ਮਿਲਦੇ ਸੀਗੇ। ਇੱਕ ਸੀਨ ਹੈ ਇੱਕ ਗੀਤ ਦਾ ਜਿਹਦੇ ਵਿੱਚ ਉਹ ਫੋਟੋ ਸਾੜ ਦਿੱਤੀ ਜਾਂਦੀ ਹੈ ਤੇ ਕੁੜੀ ਪਾਣੀ ਦੇ ਵਿੱਚ ਘੋਲ ਕੇ ਉਹਨੂੰ ਪੀ ਲੈਂਦੀ। ਉਹ ਗਾਣਾ ਕਾਫੀ ਅੱਛਾ, ਮੈਂ ਚਾਹੂੰਗਾ ਕਿ ਉਹਦੀਆਂ ਦੋ ਲਾਈਨਾਂ ਆਪਾਂ ਦਰਸ਼ਕਾਂ ਨਾਲ ਸਾਂਝੀਆਂ ਕਰੀਏ।
ਹਾਂ, ਜਾਨ ਤੇਰੀ ਜਾਨ ਦੁੱਖਾਂ ਵਿੱਚ ਪੈ ਗਈ ਸਾਨੂੰ
ਜੀ।
ਬੀਜੀ ਮੇਰੇ ਡੈਡੀ ਜੀ ਨਾਲ ਲੜਦੀ ਰਹਿੰਦੀ ਆ, ਵਿਆਹ ਮੇਰੇ ਦੀਆਂ ਗੁਪਤ ਮੀਟਿੰਗਾਂ ਕਰਦੀ ਰਹਿੰਦੀ ਆ, ਹਾਏ ਵੇ ਸੱਚੀ ਕਰਦੀ ਰਹਿੰਦੀ ਆ। ਮਰ ਜੂੰਗੀ ਜੇ ਮਾਸੀ ਰਿਸ਼ਤਾ ਲੈ ਗਈ ਵੇ ਸੱਜਣਾ, ਜਾਨ ਤੇਰੀ ਦੀ ਜਾਨ ਦੁੱਖਾਂ ਵਿੱਚ ਪੈ ਗਈ ਵੇ ਸੱਜਣਾ।
ਭਾਜੀ, ਫਾਈਨ ਟੋਨ ਦੇ ਵਿੱਚ ਤੁਹਾਡੀਆਂ ਕੈਸਟਾਂ ਰਿਕਾਰਡ ਹੁੰਦੀਆਂ ਨੇ ਜਿਸ ਦੇ ਵਿੱਚ ਕਲਾਕਾਰ ਦਲਜੀਤ ਦੋਸਾਂਝ, ਕੁਲਵਿੰਦਰ ਢਿੱਲੋਂ ਵੀ ਤੁਹਾਡੇ ਨਾਲ ਸੀਗੇ, ਪਰ ਕਿਤੇ ਮੁਕਾਬਲਾ ਵੀ ਰਿਹਾ ਉਹਨਾਂ ਦੇ ਨਾਲ ਕਿ ਜਦੋਂ ਉਹਨਾਂ ਸਮੇਂ ਦੇ ਵਿੱਚ ਜੇ ਗੱਲ ਕਰੀਏ, ਜਿਵੇਂ ਅੱਜ ਕੱਲ੍ਹ ਦੇ ਸਮੇਂ 'ਚ ਕਲਾਕਾਰਾਂ ਦਾ ਮੁਕਾਬਲਾ ਹੈ, ਕਿਉਂਕਿ ਮੁਕਾਬਲਾ ਵੀ ਰਹਿੰਦਾ ਸੀਗਾ ਕਿ ਜੇ ਉਹਨਾਂ ਦੀ ਕੈਸਟ ਜ਼ਿਆਦਾ ਚੱਲ ਰਹੀ ਹੈ ਤਾਂ ਮੇਰੀ ਕੈਸਟ ਵੀ ਉਨੀ ਚੱਲੇ?
ਹਾਂ, ਉਦੋਂ ਲੱਗਦਾ ਹੁੰਦਾ ਸੀਗਾ ਪਰ ਹੁਣ ਜਿਸ ਜ਼ਿੰਦਗੀ ਦੇ ਜਿਸ ਮੁਕਾਮ 'ਤੇ ਮੈਂ ਹੁਣ ਤਾਂ ਕੋਈ ਮੁਕਾਬਲਾ ਨਹੀਂ।
ਜੀ।
ਮੁਕਾਬਲਾ ਕੋਈ ਖਾਸ ਹੁੰਦਾ ਨਹੀਂ ਗਾ, ਕਿਸੇ ਬੰਦੇ ਕੋਲ ਘੱਟ ਚੀਜ਼ ਆ, ਕਿਸੇ ਕੋਲ ਵੱਧ। ਬੇਸਿਕਲੀ ਗੱਲ ਦਾ ਮਸਲਾ ਇਹ ਹੁੰਦਾ ਕਿ ਤੁਹਾਡਾ ਮਨ ਕਿਸ ਅਵਸਥਾ 'ਚ ਹੈ, ਠੀਕ ਹੈ ਨਾ।
ਜੀ।
ਚੀਜ਼ਾਂ ਮਟੀਰੀਅਲਿਸਟਿਕ ਹੁੰਦੀਆਂ, ਚੱਲਦੀਆਂ ਰਹਿੰਦੀਆਂ, ਆਉਂਦੀਆਂ ਰਹਿੰਦੀਆਂ, ਖਾਸ ਗੱਲ ਨਹੀਂ।
ਜੀ। ਤੇ ਕਦੀ ਹੁਣ ਮੌਕਾ ਮਿਲਿਆ ਹੈ ਕੁਲਵਿੰਦਰ ਢਿੱਲੋਂ ਤੇ ਦਿਲਜੀਤ ਦੋਸਾਂਝ ਨੂੰ ਮਿਲਣ ਦਾ, ਜਾਂ ਉਹ ਅਪਰੋਚ ਕਰਦੇ ਹੋਣ ਤੁਹਾਡੇ ਤੱਕ ਪਹੁੰਚਣ ਦੀ ਕਿ ਸਾਡੇ ਨਾਲ ਇੱਕ ਕਲਾਕਾਰ ਸੀ ਜਿਹਦੀ ਆਵਾਜ਼ ਅਜੇ ਤੱਕ ਵੀ ਲੋਕ ਸੁਣਦੇ ਨੇ, ਦਰਦ ਭਰੇ ਗਾਣੇ ਸੁਣਦੇ ਨੇ? ਉਹ ਕਹਿ ਦਿੰਦੇ ਤੁਸੀਂ ਲਾਰਾ ਕਢਾ ਦਿੰਦੇ ਹੋ ਅਗਲੇ ਦੀਆਂ, ਇੱਕ ਵਾਰੀ ਜਦੋਂ ਤੁਹਾਡਾ ਗਾਣਾ ਸੁਣਦਾ ਹੈ ਨਾ ਅਗਲਾ ਸੈਡ Song, ਤੇ ਉਹ ਰੋ ਰੋ ਕੇ ਬੇਹਾਲ ਹੋ ਜਾਂਦਾ ਤੁਹਾਡੇ ਗਾਣਿਆਂ ਦੇ ਨਾਲ, ਤੁਹਾਡੇ ਗਾਣਿਆਂ ਦੇ ਵਿੱਚ ਹੀ ਦਰਦ ਐਵੇਂ ਦਾ।
ਮਿਲਣ ਵਾਸਤੇ ਬੰਦਿਆਂ ਦੀ ਤੁਹਾਡੇ ਨਾਲ ਮਾਨਸਿਕਤਾ ਮੈਚ ਕਰਨੀ ਜ਼ਰੂਰੀ ਹੈ।
ਜੀ।
ਤੁਸੀਂ ਕਿਸ ਬੰਦੇ ਨੂੰ ਮਿਲਣਾ ਚਾਹੁੰਦੇ ਹੋ, ਕਿਹਨੂੰ ਨਹੀਂ ਮਿਲਣਾ ਚਾਹੁੰਦੇ।
ਜੀ।
ਅਤੇ ਜੇ ਕੋਈ ਬਹੁਤ ਵੱਡਾ ਸਟਾਰ ਹੋਵੇ ਜਾਂ ਕੋਈ ਬਹੁਤ ਵੱਡਾ, ਹੋ ਸਕਦਾ ਮੈਂ ਨਾ ਮਿਲਣਾ ਚਾਹਵਾਂ।
ਜੀ ਜੀ ਬਿਲਕੁਲ ਜੀ, ਬਿਲਕੁਲ।
ਮਿਲਣ ਵਾਸਤੇ ਬੰਦਾ ਤੁਹਾਡੇ ਮਨ ਦਾ ਚਾਹੀਦਾ, ਵੱਡੇ ਛੋਟੇ ਦਾ ਕੋਈ।
ਜੀ
ਮੈਂ ਤਾਂ ਬੱਕਰੀਆਂ ਨੂੰ ਮਿਲ ਲੈਂਦਾ, ਕੋਈ ਕੀ ਫਰਕ ਪੈਂਦਾ?
ਜੀ।
ਜੇ ਮਨ ਖੁਸ਼ ਹੈ ਤਾਂ ਠੀਕ ਹੈ, ਕਿਉਂਕਿ ਉਹਨਾਂ ਨੂੰ ਕਦੇ ਮੈਨੂੰ ਲੱਗਿਆ ਨਹੀਂ ਮਿਲਣਾ। ਜੇ ਲੋੜ ਪਊਗੀ ਤਾਂ ਮਿਲ ਵੀ ਲਊਂਗਾ, ਪਰ ਮੈਨੂੰ ਲੱਗਦਾ ਨਹੀਂ ਕਦੇ ਲੋੜ ਪਊਗੀ ਵੈਸੇ।
ਤੇ ਕੈਸਟਾਂ ਹੁਣ ਤੱਕ ਕਿੰਨੀਆਂ ਕੁ ਮਾਰਕੀਟ 'ਚ ਆ ਚੁੱਕੀਆਂ ਨੇ?
ਕੈਸਟਾਂ ਸੱਤ ਅੱਠ ਆ ਗਈ ਹੋਣੀ, ਮੈਨੂੰ ਯਾਦ ਨਹੀਂ ਬਹੁਤਾ, ਬਹੁਤ ਸਾਰੇ ਗਾਣੇ ਆ ਗਏ ਹੋਣਗੇ।
ਜੀ। ਹਾਲਾਂਕਿ ਹੁਣ ਵੀ ਪਿੱਛੇ ਜੇ ਤੁਹਾਡਾ ਇੱਕ ਦਿਲ ਦਾ ਰੇਡੀਓ ਸ਼ਾਇਦ ਗਾਣਾ ਰਿਲੀਜ਼ ਹੋਇਆ।
ਹਾਂ, ਇੱਕ ਹੁਣੇ ਗਾਣਾ ਤੇਈ ਤਰੀਕ ਨੂੰ ਆਇਆ, ਰਿਲੀਜ਼ ਹੋਇਆ, ਸੌਦੇ ਦਿਲਾਂ ਦੇ ਹੁੰਦੇ ਨੇ ਤੇਰੇ ਸ਼ਹਿਰ ਨਹੀਂ ਸਾਡੇ ਪਿੰਡ ਸਾਖ ਹੁੰਦੇ ਨੇ।
ਜੀ।
ਸਾਡੇ ਪਿੰਡ ਟਾਈਟਲ ਆ ਗਾਣੇ ਦਾ, ਉਹ YouTube 'ਤੇ ਹੈਗਾ, ਤੇਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਇਆ, ਤੁਸੀਂ ਸੁਣ ਸਕਦੇ ਹੋ।
ਜੀ। ਜੀ। ਸੁਣ ਸਕਦੇ ਹੋ। ਇਹ ਕਿਉਂ ਮਤਲਬ ਤੁਸੀਂ ਹੁਣ ਦੇ ਸਮੇਂ ਦੇ ਹਿਸਾਬ ਨਾਲ ਚੱਲਣਾ ਕਿਉਂ ਨਹੀਂ ਸਹੀ ਸਮਝਦੇ ਕਿ ਜਿਵੇਂ ਅੱਜ ਕੱਲ੍ਹ ਦੇ ਗਾਣੇ ਚੱਲਦੇ ਨੇ, ਚੱਕ ਲਓ ਧਰ ਲਓ, ਮਾਰਤਾ, ਪੀਲੀ ਪਿਆਤੀ, ਇਸ ਤਰ੍ਹਾਂ ਦੇ ਗਾਣੇ ਨੂੰ ਕਿਉਂ ਨਹੀਂ ਪਸੰਦ ਕਰਦੇ?
ਦੇਖੋ, ਗੱਲ ਇਸ ਤਰ੍ਹਾਂ ਵੀ ਗਾਣਾ ਅਲੱਗ ਚੀਜ਼ ਆ, ਪ੍ਰਸਿੱਧੀ ਅਲੱਗ ਚੀਜ਼ ਆ।
ਜੀ। ਜੀ।
ਪ੍ਰਸਿੱਧ ਹੋਣ ਵਾਸਤੇ ਤਾਂ ਚਾਚੀ ਚੁੰਮੇ ਵਾਲੀ ਵੀ ਹੈਗੀ ਆ, ਆ ਚੱਕ ਪੱਟ, ਅੱਜ ਜੁੰਮਾ, ਫਲਾਣ ਨੂੰ ਪਤਾ ਨਹੀਂ ਕੀ ਆ।
ਭਾਬੀ ਚੁੰਮੇ ਵਾਲੇ। ਜੀ ਜੀ।
ਪਰ ਲੋਕਾਂ ਦੀ ਮਾਨਸਿਕਤਾ ਜਿਹੜੀ ਹੈਗੀ ਆ, ਇੰਟੈਲੈਕਚੁਅਲ ਲੈਵਲ ਆ ਲੋਕਾਂ ਦਾ, ਕਿ ਲੋਕੀ ਤਮਾਸ਼ਬੀਨ ਨੇ ਬੇਸਿਕਲੀ।
ਬਿਲਕੁਲ ਜੀ। ਬਿਲਕੁਲ ਜੀ।
ਕੋਈ ਬੰਦਾ ਸਵੇਰੇ ਉੱਠ ਕੇ ਵੀਡੀਓ ਪਾਉਂਦਾ ਜੀ, ਆ ਜਾਓ ਆਪਾਂ ਚਾਹ ਪੀਏ, ਆਹ ਖੰਡ ਪਾਤੀ ਜੀ, ਹੁਣ ਮੈਂ ਚਾਹ ਪਾਤੀ ਪੱਤੀ।
ਜੀ।
ਲੋਕਾਂ ਨੇ ਕਿਹੜਾ ਚਾਹ ਬਣਦੀ ਦੇਖੀ ਨਹੀਂ।
ਜੀ ਬਿਲਕੁਲ।
ਉਹ ਕਹਿੰਦਾ ਦੋਸਤੋ ਆ ਜਾਓ ਵੀ ਕੀ ਕਰਦੇ ਹੋ, ਸਾਰੇ ਜੁੜ ਜਾਓ। ਸਾਰੇ ਜੁੜਨ ਨੂੰ ਕਿਹੜਾ ਉਹ ਆਪਾਂ ਨੂੰ ਪਾਠ ਸੁਣਾਉਣ ਲੱਗਾ ਵਿਚਾਰਾ, ਚਾਹ ਬਣਾ ਰਿਹਾ ਆਪਦੇ ਕਿਚਨ ਦੇ ਵਿੱਚ, ਆ ਜਾਓ ਚਾਹ ਪੀ ਲਈਏ ਜੀ, ਆ ਜਾਓ ਆਪਾਂ ਆਹ ਕਰ ਲਈਏ।
ਜੀ। ਬਿਲਕੁਲ ਜੀ।
ਅਸਲ 'ਚ ਤਮਾਸ਼ਬੀਨ ਲੋਕੀ ਜ਼ਿਆਦਾ, ਲੋਕਾਂ ਦੀ ਨਿੱਜੀ ਜ਼ਿੰਦਗੀ 'ਚ ਝਾਕਣਾ ਸਾਡੀ ਫਿਤਰਤ ਹੈ।
ਜੀ। ਜੀ ਬਿਲਕੁਲ।
ਜਦੋਂ ਕੋਈ ਬੰਦਾ ਆਪਣੀ ਨਿੱਜੀ ਜ਼ਿੰਦਗੀ ਦੀਆਂ ਫੋਟੋਆਂ ਪਾਉਂਦਾ ਵੀ ਮੈਂ ਪੀਜ਼ਾ ਖਾ ਰਿਹਾ, ਮੈਂ ਸਮੋਸਾ ਖਾ ਰਿਹਾ, ਤੂੰ ਖਾਈ ਜਾ,
ਜੀ। ਜੀ ਬਿਲਕੁਲ।
ਸਾਨੂੰ ਕਾਹ ਦੱਸਦਾ, ਖਾ ਸਮੋਸਾ ਖਾ ਜਾਂ ਜ਼ਹਿਰ ਖਾ ਲਾ, ਆਪਣੇ ਆਪ ਖਾ ਲਾ।
ਸਹੀ ਹੈ ਜੀ। ਸਹੀ ਹੈ ਬਿਲਕੁਲ।
ਪਰ ਮੈਨੂੰ ਲੱਗਦਾ ਕਿ ਇਹ ਅਸਲ 'ਚ ਇੰਟੈ- ਲੋਕਾਂ ਦਾ ਬੌਧਿਕ ਲੈਵਲ ਇਹਨਾਂ ਥੱਲੇ ਡਿੱਗਿਆ ਹੋਇਆ ਵੀ ਇਹ ਲੋਕਾਂ ਨੂੰ ਜੇ ਤੁਸੀਂ ਤਮਾਸ਼ੇ ਦੀ ਵੀਡੀਓ ਪਾਓਗੇ ਤਾਂ ਉਹਨੂੰ ਦੇਖਣਗੇ, ਜੇ ਤੁਸੀਂ ਉਹਨੂੰ ਕੋਈ ਕੰਮ ਦੀ ਗੱਲ ਦੱਸੋਗੇ ਉੱਥੋਂ ਫਿਰ ਭੱਜਣਗੇ।
ਜੀ। ਜੀ। ਜੀ।
ਇਹ ਸਾਡੇ ਦੇਸ਼ ਦੀ ਬਦਕਿਸਮਤੀ ਹੈ।
ਬਿਲਕੁਲ ਜੀ।
ਜੇ ਅਸੀਂ ਕਹਿੰਦੇ ਹਾਂ ਕਿ ਸਾਡਾ ਸਾਡਾ ਮੁਲਕ ਸਾਡਾ ਇਹ ਜਿਹਾ, ਕਿਸੇ ਦਾ ਕੋਈ ਮੁਲਕ ਸਰਕਾਰਾਂ ਨਹੀਂ ਬਣਾਉਂਦੀਆਂ, ਇਹ ਵਹਿਮ ਆ ਗੱਲ ਦਾ।
ਜੀ।
ਕੋਈ ਮੁਲਕ ਕੋਈ ਸਿਸਟਮ ਨਹੀਂ ਬਣਾਉਂਦਾ, ਬੇਸਿਕਲੀ ਲੋਕ ਹੀ ਦੇਸ਼ ਬਣਾਉਂਦੇ ਆ।
ਜੀ। ਬਿਲਕੁਲ ਜੀ।
ਤੋ ਤਮਾਸ਼ਬੀਨ ਲੋਕ ਆ, ਇੱਦਾਂ ਦੀਆਂ ਵੀਡੀਓ ਵੱਧ ਪਸੰਦ ਕਰਦੇ ਆ।
ਜੀ।
ਤੇ ਉਹਨਾਂ ਦਾ ਆਪਦਾ ਖੇਤਰ ਹੈਗਾ।
ਜੀ
ਹੁਣ ਮੈਂ ਦੇਖਦਾ ਕਿ ਪਹਿਲਾਂ ਅਸੀਂ ਗਾਣਾ ਬਣਾਉਂਦੇ ਹਾਂ, ਗਾਣਾ ਲੱਭੋ, ਅਸੀਂ ਅੱਠ ਨੌ ਸਾਲ ਸੰਘਰਸ਼ ਕੀਤਾ, ਪਹਿਲਾਂ ਗਾਣਾ ਸਿੱਖਿਆ, ਫਿਰ ਸਟਰਗਲ ਕੀਤੀ, ਫਿਰ ਗਾਣਾ ਬਣਾਉਂਦੇ ਹਾਂ, ਫਿਰ ਮਿਊਜ਼ਿਕ ਬਣਾਉਂਦੇ ਹਾਂ, ਫਿਰ ਕਹਿੰਦੇ ਅਸੀਂ ਗਾਣਾ ਬਣਾ ਕੇ ਲੋਕਾਂ ਤੋਂ ਉਮੀਦ ਕਰਦੇ ਹਾਂ ਵੀ ਇਹ ਗਾਣਾ ਪਸੰਦ ਕਰਦੇ ਆ ਕਿ ਨਹੀਂ ਕਰਦੇ।
ਜੀ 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 ਬਿਲਕੁਲ ਜੀ।
ਅਤੇ ਉੱਦਾਂ ਕਿਸੇ ਬੰਦੇ ਨੂੰ ਕਲਾਕਾਰ ਬਣਨ ਵਾਸਤੇ ਪੰਦਰਾਂ ਹਜ਼ਾਰ ਦਾ ਫੋਨ ਚਾਹੀਦਾ ਬਸ। ਫੋਨ ਲੈ ਲਓ, ਕਿਸੇ ਕਣਕ ਦੇ ਖੇਤ 'ਚ ਖੜ੍ਹ ਜਾਓ, ਝੋਨੇ ਦੇ ਖੇਤ 'ਚ ਖੜ੍ਹ ਜਾਓ, ਸੂਏ 'ਤੇ ਖੜ੍ਹ ਜਾਓ, ਮੀਂਹ ਪੈ ਰਿਹਾ, ਧੁੰਦ ਪੈ ਰਹੀ ਆ, ਬੱਦਲ ਹੋ ਗਏ, ਇਹ ਤਮਾਸ਼ਬੀਨ ਲੋਕ ਨੇ।
ਬਿਲਕੁਲ।
ਮਤਲਬ ਉੱਥੇ ਭਰਮਾਰ ਆ ਕੰਟੈਂਟ ਦੀ। ਤੁਸੀਂ YouTube ਦੇਖ ਲਓ ਜਾਂ ਕਿਤੇ ਵੀ ਰੀਲਾਂ ਪਾ, ਕੀ ਕੀ ਕੰਟੈਂਟ ਉੱਥੇ ਆ ਰਿਹਾ।
ਬਿਲਕੁਲ
ਮੀਂਹ ਪੈ ਰਿਹਾ ਕਿਤੇ ਵੀ ਤੂੰ ਤੈਨੂੰ ਇਕੱਲੇ ਨੂੰ ਪਤਾ ਮੀਂਹ ਪੈ ਰਿਹਾ, ਬਾਕੀ ਨੂੰ ਕਿਹੜਾ ਪਤਾ ਨਹੀਂ।
ਬਿਲਕੁਲ ਜੀ, ਬਿਲਕੁਲ।
ਵੀ ਜਾਂ ਤੂੰ ਕਹਿ ਰਿਹਾ ਵੀ ਧੁੰਦ ਪੈ ਰਹੀ ਆ, ਧੁੰਦ ਪੈ ਗਈ ਦੋਸਤੋ, ਤੂੰ ਤੈਨੂੰ ਇਕੱਲੇ ਨੂੰ ਪਤਾ ਧੁੰਦ ਆ, ਬਾਕੀ ਅੰਨੇ ਆ।
ਬਿਲਕੁਲ ਜੀ, ਬਿਲਕੁਲ ਜੀ।
ਵੀ ਜਿਹੜਾ ਤੇਰੇ ਦੱਸਣ ਵਾਲੇ ਪਤਾ ਲੱਗ, ਅਸਲ 'ਚ ਤਮਾਸ਼ਬੀਨ ਲੋਕ ਆ। ਫੋਨ ਲੈ ਲਓ, ਫੋਨ ਬਹਿ ਕੇ ਤੇ ਦਿਹਾੜੀ 'ਚ ਚਾਰ ਪੰਜ ਬਸ ਜਬਲੀਆਂ ਛੱਡੋ, ਲੋਕੀ ਫੇਮਸ ਹੋ ਗਏ।
ਫੇਮਸ ਹੋ ਗਏ।
ਅਸਲ ਦੇ ਵਿੱਚ ਲੋਕਾਂ ਦਾ ਮਿਆਰ, ਇੰਟੈਲੈਕਚੁਅਲ ਲੈਵਲ ਬਹੁਤ ਥੱਲੇ ਡਿੱਗ ਗਿਆ। ਅਤੇ ਉਸ ਵੈਸੇ ਤਾਂ ਪਹਿਲਾਂ ਹੀ ਮਾੜਾ ਹਾਲ ਸੀਗਾ ਬਹੁਤ ਸਦੀਆਂ ਤੋਂ ਹੀ, ਪਰ ਰਹਿੰਦੀ ਖੁੰਦੀ ਕਸਰ ਇੱਕ ਕਮਲੀ ਇੱਕ ਪੈ ਗਈ ਸਿਵਿਆਂ ਦੇ ਰਾਹ, ਦੂਜਾ ਫੋਨ ਆ ਗਿਆ ਕੋਲੇ।
ਜੀ ਜੀ ਬਿਲਕੁਲ।
ਹੁਣ ਫੋਨ ਚੱਕੋ, ਜਿਹੜਾ ਜਮਾਂ ਵਿਹਲੜਾ ਉਹ ਜ਼ਿਆਦਾ ਪੋਸਟਾਂ ਪਾਉਂਦਾ,
ਉਹ ਜ਼ਿਆਦਾ ਪੋਸਟ ਹੋ, ਬਿਲਕੁਲ ਜੀ।
ਕਿਉਂਕਿ ਉਹਦੇ ਕੋਲ ਕੰਮ ਨਹੀਂ। ਜਿਹੜਾ ਬੰਦਾ ਜੋਬ ਕਰਦਾ ਵਿਚਾਰਾ ਚਾਰ ਪੰਜ ਛੇ ਘੰਟੇ ਦੀ, ਉਹਦੇ ਕੋਲ ਤਾਂ ਟਾਈਮ ਹੈ ਨਹੀਂ, ਉਹ ਕੰਮ ਵੀ ਕਰਦਾ, ਉਹਨੇ ਸੌ ਕੰਮ ਨਿਬੇੜਨੇ ਨੇ, ਬੌਸ ਨੂੰ ਵੀ ਦੇਖਣਾ, ਪਰਿਵਾਰ ਵੀ ਦੇਖਣਾ।
ਹੂੰ
ਜਿਹੜਾ ਜਮਾਂ ਵਿਹਲਾ ਉਹ ਸਾਰਾ ਦਿਨ ਪੋਸਟਾਂ ਪਾਉਣ 'ਤੇ ਹੀ ਆ। ਅਤੇ YouTube ਇਹ ਕਹਿੰਦੀ ਵੀ ਪੋਸਟਾਂ ਪਾਓ, ਜੋ ਮਰਜ਼ੀ ਪਾਓ।
ਬਿਲਕੁਲ ਜੀ, ਬਿਲਕੁਲ।
ਉਹ ਕੁੱਲੜ ਪੀਕੇ ਦੀ ਉਦਾਹਰਨ ਸਾਡੇ ਸਾਹਮਣੇ ਹੈ ਵੀ ਉਹ ਤੁਸੀਂ ਉੱਥੇ ਆ ਕੇ ਜੋ ਮਰਜ਼ੀ ਪਰੋਸੀ ਜਾਓ ਲੋਕਾਂ ਨੂੰ।
ਜੀ ਜੀ।
ਪਰ ਦਿੱਕਤ ਇਹ ਵੀ ਕਿ ਲੋਕ ਦੇਖਦੇ ਆ, ਕਸੂਰ ਉਹਨਾਂ ਦਾ ਵੀ ਨਹੀਂ ਹੈਗਾ, ਕਿਉਂਕਿ ਅਸੀਂ ਤਮਾਸ਼ਬੀਨ ਲੋਕ ਆ।
ਦੇਖਦੇ ਆ ਜੀ, ਬਿਲਕੁਲ ਜੀ।
ਕਿਤੇ ਰਾਹ 'ਚ ਜਾ ਰਿਹਾ ਬਾਂਦਰ ਦਾ ਤਮਾਸ਼ਾ, ਕੋਈ ਡੁਗਡੁਗੀ ਵਜਾ ਰਿਹਾ, ਉੱਥੇ ਖੜ੍ਹ ਕੇ ਦੇਖ ਲਓ ਜੀ ਕੀ ਹੁੰਦਾ, ਹਾ ਹਾ ਹਾ।
ਜੀ
ਲੋਕੀ ਕਿਸੇ ਦੀ ਨਿੱਜੀ ਜ਼ਿੰਦਗੀ ਝਾਕਣਾ ਪਸੰਦ ਕਰਦੇ ਆ, ਲੋਕੀ ਕਿਸੇ ਬੰਦੇ ਨੂੰ ਨਿੱਜੀ ਤੌਰ 'ਤੇ ਦੇਖਣਾ ਪਸੰਦ ਕਰਦੇ ਆ, ਕੰਮ ਦੀ ਗੱਲ ਘੱਟ ਸੁਣਦੇ ਆ।
ਕੰਮ ਦੀ ਗੱਲ, ਬਿਲਕੁਲ।
ਔਰ ਉਸ ਕੰਟੈਂਟ ਇਸ ਸੰਦਰਭ ਦੇ ਵਿੱਚ ਇਸ ਚੀਜ਼ ਤੋਂ ਲੋਕਾਂ ਨੂੰ ਬਚਾਉਣਾ, ਮੈਨੂੰ ਤਾਂ ਹੁਣ ਮੇਰੇ ਕੋਲ ਤਾਂ ਕੋਈ ਇਹਦਾ ਹੱਲ ਹੈ ਨਹੀਂ, ਰੱਬ ਹੀ ਰਾਖਾ ਵਾ।
ਬਿਲਕੁਲ ਜੀ, ਬਿਲਕੁਲ। ਪਰ ਜੇ ਤੁਹਾਡੀ ਗੱਲ ਕਰੀਏ ਤਾਂ ਤੁਸੀਂ ਅੱਜ ਕੱਲ੍ਹ ਜੇ ਦੇਖੀਏ ਤਾਂ ਲੱਚਰਪੁਣੇ ਨੂੰ ਬਹੁਤ ਜ਼ਿਆਦਾ ਪਿੱਛੇ ਰੱਖ ਕੇ ਚੱਲਦੇ ਹੋ। ਤੁਸੀਂ ਇਹ ਵੀ ਕਹਿੰਦੇ ਹੋ, ਤੁਹਾਡੀਆਂ ਕਾਫੀ ਵੀਡੀਓ ਦੇਖੀਆਂ ਜਿਹਦੇ ਵਿੱਚ ਤੁਸੀਂ ਇਹ ਵੀ ਗੱਲ ਕਹਿੰਦੇ ਹੋ ਕਿ ਮੈਂ ਲੋਕਾਂ ਦੇ ਹਿਸਾਬ ਨਾਲ ਨਹੀਂ ਬਦਲ ਸਕਦਾ ਆਪਦੇ ਆਪ ਨੂੰ, ਜੇ ਲੋਕਾਂ ਨੇ ਮੈਨੂੰ ਸੁਣਨਾ ਪਸੰਦ ਕਰਨਾ ਤਾਂ ਕਰਨ, ਨਹੀਂ ਤਾਂ ਮੈਂ ਆਪਦੇ ਹਿਸਾਬ ਨਾਲ ਇਸ ਤਰ੍ਹਾਂ ਦੇ ਗਾਣੇ ਨਹੀਂ ਕਰ ਸਕਦਾ।
ਨਹੀਂ, ਲੋਕਾਂ ਦੇ ਹਿਸਾਬ ਨਾਲ ਆਪਾਂ ਕਿਉਂ ਬਦਲਣਾ, ਕਿਉਂ? ਆਪਣੀ ਕਿਹੜੀ ਮਜਬੂਰੀ ਹੈ?
ਬਿਲਕੁਲ ਜੀ, ਬਿਲਕੁਲ ਜੀ।
ਮੇਰਾ ਕਿਹੜਾ ਕੋਈ ਸ- ਉੱਥੇ ਖੜਾ, ਮਤਲਬ ਉੱਥੇ ਕੀ ਹੁੰਦਾ ਕਿ ਹੁਣ ਮੇਰਾ ਕੰਟੈਂਟ ਆ, ਇੱਕ ਗਾਣੇ ਪ੍ਰਤੀ ਮੇਰੀ ਸਮਝ ਆ, ਇੱਕ ਸੰਗੀਤ ਪ੍ਰਤੀ, ਇੱਕ ਸਾਹਿਤ ਪ੍ਰਤੀ ਮੇਰਾ ਇੱਕ ਨਜ਼ਰੀਆ, ਮੈਂ ਉਹਨੂੰ ਪੇਸ਼ ਕਰਦਾ।
ਜੀ ਜੀ ਬਿਲਕੁਲ ਜੀ।
ਉਹਨੂੰ ਕਿੰਨੇ ਬੰਦੇ ਪਸੰਦ ਕਰਦੇ ਆ, ਕਿੰਨੇ ਨਹੀਂ ਕਰਦੇ ਹੈਗੇ।
ਉਹ 'ਚ ਮੈਂ ਚਾਹੁੰਦਾ ਵੀ ਕੋਈ ਰੌਲੇ ਵਾਲਾ ਮਸਲਾ ਨਹੀਂ ਹੈਗਾ।
ਜੀ ਜੀ।
ਹੁਣ ਇੱਕ ਪਾਸੇ ਤਾਂ ਕੋਈ ਨੀਟੂ ਸ਼ਟਰਾਂ ਵਾਲਾ ਵੀਡੀਓ ਪਾਵੇ, ਉੱਥੇ ਕਹਿੰਦੇ ਵਨ ਮਿਲੀਅਨ ਵਿਊ ਹੋ ਗਿਆ।
ਬਿਲਕੁਲ ਜੀ। ਜੀ।
ਮੈਨੂੰ ਇਹ ਨਹੀਂ ਸਮਝ ਆਈ ਵੀ ਨੀਟੂ ਸ਼ਟਰ ਨੇ ਕਿਹੜਾ ਉਪਦੇਸ਼ ਦਿੱਤਾ ਲੋਕਾਂ ਨੂੰ।
ਬਿਲਕੁਲ ਜੀ।
ਕੋਈ ਬੰਦਾ ਕਬਲ ਮਾਰ ਦੇਵੇ ਖੜ੍ਹ ਕੇ, ਮਤਲਬ ਇਹ ਇੱਕ ਬੌਧਿਕ ਦਿਵਾਲੀਆਪਨ, ਇਹਨੂੰ ਕਹਿੰਦੇ ਆ ਵੀ ਇੰਟੈਲੈਕਚੁਅਲ ਗਿਰਾਵਟ, ਜਿਹੜੀ ਸਾਡੇ ਦਿਮਾਗਾਂ ਦੇ ਵਿੱਚ ਇੰਨਾ ਕੰਟੈਂਟ ਨੂੰ ਲੈ ਕੇ ਇੰਨੀ ਗਿਰਾਵਟ ਆ ਗਈ, ਇਹ ਤਾਂ ਬਹੁਤ ਮਾਰੂ ਚੀਜ਼ ਆ।
ਮਾਰੂ ਚੀਜ਼, ਬਿਲਕੁਲ।
ਇਹਦੇ ਰਿਜ਼ਲਟਸ ਇੰਨੇ ਮਾੜੇ ਨਿਕਲਣੇ ਨੇ, ਲੋਕਾਂ ਨੂੰ ਹਜੇ ਨਹੀਂ, ਵੀਹ ਸਾਲ ਬਾਅਦ ਪਤਾ ਲੱਗੂਗਾ।
ਪਤਾ ਲੱਗੂਗਾ। ਪਰ ਫਿਲਹਾਲ ਇਸ ਟਾਈਮ ਇਹ ਸੂਫੀ ਕਲਾਕਾਰ ਐਡਾ ਹੋਣਹਾਰ ਸੀ, ਤੁਹਾਡੀ ਆਵਾਜ਼ ਨੂੰ ਸਾਰੇ ਲੋਕ ਅੱਜ ਵੀ ਮੰਨਦੇ ਨੇ, ਪਰ ਇਸ ਟਾਈਮ ਹੁਣ ਤੁਸੀਂ ਕਿੱਥੇ ਰਹਿੰਦੇ ਹੋ, ਕੀ ਕੰਮ ਕਰਦੇ ਹੋ ਪੇਸ਼ੇ ਵਜੋਂ?
ਦੇਖੋ, ਮੈਂ ਗੌਰਮੈਂਟ ਟੀਚਰ ਹਾਂ, ਪੜ੍ਹਾਉਣਾ, ਉਹਦੇ ਨਾਲ ਮੇਰਾ ਘਰ ਚੱਲਦਾ ਅਤੇ ਜਿਹੜੇ ਬੰਦੇ ਮੈਨੂੰ ਪਿਆਰ ਕਰਦੇ ਨੇ ਮੇਰਾ ਗਾਣਾ ਵੀ ਸੁਣ ਲੈਂਦੇ ਆ, ਮੈਨੂੰ ਇੰਨਾ ਬਹੁਤ ਹੈ।
ਜੀ, ਓਕੇ। ਜੀ। ਬਿਲਕੁਲ ਜੀ।
ਹੋਰ ਮੈਂ ਕਿਹੜਾ ਕਿਸੇ 'ਤੇ ਕੋਈ ਰਾਜ ਕਰਨਾ ਵੀ ਜਾਂ ਮੈਂ ਇਹ ਸਾਬਤ ਕਰਨੀ ਹੈ ਗੱਲ ਵੀ ਐਂ ਨਹੀਂ ਐਂ ਹੋ ਗਿਆ।
ਜੀ ਬਿਲਕੁਲ।
ਅਸਲ 'ਚ ਇੱਕ ਰੈਟ ਰੇਸ ਆ, ਲੋਕੀ ਪਏ ਹੋਏ ਉਸ ਪਏ ਰਹਿਣ।
ਬਿਲਕੁਲ। ਪਰ ਅੱਜ ਕੱਲ੍ਹ ਜੇ ਦੇਖੀਏ ਤਾਂ ਕਈ ਸਰਕਾਰੀ ਮੁਲਾਜ਼ਮ ਇਹ ਦੇਖੇ ਨੇ, ਜਦੋਂ ਉਹਨਾਂ ਨੂੰ ਸਿੰਗਿੰਗ ਦਾ ਮੌਕਾ ਮਿਲ ਜੇ, ਲਾਈਵ ਸ਼ੋਅ ਆਉਣ ਲੱਗ ਪੈਣ, ਉਹ ਨੌ ਨੌਕਰੀ ਛੱਡ ਦਿੰਦੇ ਨੇ। ਪਰ ਜੇ ਤੁਹਾਡੀ ਗੱਲ ਕਰੀਏ ਤਾਂ ਜੇ ਤੁਸੀਂ ਸਿੰਗਿੰਗ ਵੱਲੋਂ ਪਾਸੇ ਹੋਏ ਤਾਂ ਤੁਸੀਂ ਟੈਟ ਪਾਸ ਕਰਕੇ ਤੇ ਟੀਚਰ ਲੱਗ ਗਏ।
ਉਹਨਾਂ ਨੂੰ ਉਹਨਾਂ ਦਾ ਰਾਹ ਮੁਬਾਰਕ, ਮੈਨੂੰ ਮੇਰਾ ਰਾਹ ਮੁਬਾਰਕ।
ਜੀ। ਬਿਲਕੁਲ ਜੀ।
ਜੇ ਕੋਈ ਜਿਵੇਂ ਕੋਈ ਖੁਸ਼ ਆ, ਮੈਂ ਨਹੀਂ ਕਹਿੰਦਾ ਉਹ ਗਲਤ ਕਰਦੇ ਸਹੀ ਕਰਦੇ ਆ, ਉਹ ਉਹਨੂੰ ਠੀਕ ਲੱਗਦਾ ਉਹਨੇ ਕਰ ਲਿਆ ਅਤੇ ਕਰੀ ਜਾਣਾ, ਆਪਾਂ ਕੀ ਲੈਣਾ।
ਜੀ। ਜੀ। ਬਿਲਕੁਲ ਜੀ।
ਮੇਰੇ ਵੱਲੋਂ ਕੱਲ੍ਹ ਨੂੰ ਕੋਈ ਬੰਦਾ ਅਤੇ ਜੋ ਮਰਜ਼ੀ ਕਰੀ ਜਾਵੇ। ਅਸਲ ਦੇ ਵਿੱਚ ਮੈਨੂੰ ਇਹ ਠੀਕ ਲੱਗਿਆ ਕਿ ਮੈਂ ਉਸ ਮਾਹੌਲ 'ਚ ਉਨਾ ਈਜ਼ੀ ਫੀਲ ਨਹੀਂ ਕਰਦਾ, ਇਸ ਕਰਕੇ ਮੈਂ ਆਪਦਾ ਕੰਮ ਕਰਨ ਲੱਗ ਗਿਆ।
ਜੀ।
ਤੋ ਪਰ ਇਹ ਵੀ ਮੇਰਾ ਮੇਰਾ ਇੰਟੈਲੈਕਚੁਅਲ ਲੈਵਲ ਹੀ ਆ ਕਿ ਮੈਂ ਚੌਂਤੀ ਪੈਂਤੀ ਸਾਲ ਦੀ ਉਮਰ 'ਚ ਆ ਕੇ ਜੋਬ ਕਰਨ ਲੱਗ ਗਿਆ ਅਤੇ ਮੈਂ ਬੱਚਿਆਂ ਨੂੰ ਪੜ੍ਹਾ ਰਿਹਾ ਅਤੇ ਕੋਈ ਮਾੜਾ ਕੰਮ ਤਾਂ ਨਹੀਂ ਕਰ ਰਿਹਾ।
ਜੀ। ਬਿਲਕੁਲ ਜੀ।
ਖੈਰ
ਬਿਲਕੁਲ। ਵੈਸੇ ਜਦੋਂ ਸਕੂਲੇ ਪੜ੍ਹਾਉਂਦੇ ਹੋ, ਬੱਚਿਆਂ ਨੂੰ ਪਤਾ ਤੁਸੀਂ ਸਿੰਗਿੰਗ ਕਰਦੇ ਹੋ, ਤੁਹਾਡੇ ਗਾਣੇ ਤੁਹਾਨੂੰ ਪੁੱਛਦੇ ਤਾਂ ਹੋਣਗੇ ਕਿ ਸਰ ਤੁਸੀਂ ਸਿੰਗਿੰਗ ਕਰਦੇ ਸੀਗੇ ਜਾਂ ਤੁਹਾਡੀ ਆਵਾਜ਼ ਬਹੁਤ ਸੋਹਣੀ, ਕੁਝ ਲੋਕ ਜਾਣਦੇ ਵੀ ਹੋਣਗੇ ਤੁਹਾਨੂੰ ਉੱਥੇ ਤਾਂ।
ਦੇਖੋ, ਬੱਚਿਆਂ ਨੂੰ ਪੜ੍ਹਾਈ ਬਾਰੇ ਕੁਛ ਪਤਾ ਨਾ ਹੋਵੇ ਚਾਹੇ ਨਾ ਹੋਵੇ, ਉਹਨੂੰ ਸਿੰਗਰਾਂ ਬਾਰੇ ਜ਼ਰੂਰ ਪਤਾ।
ਜੀ। ਬਿਲਕੁਲ ਜੀ।
ਹੋ ਸਕਦਾ ਬੱਚੇ ਕਿਸੇ ਚੰਗੇ ਬੰਦੇ ਬਾਰੇ ਤਾਂ ਨਾ ਜਾਣਦੇ ਹੋਣ, ਪਰ ਮੈਂ ਫਿਰ ਕਹਿ ਰਿਹਾ ਵੀ ਉਹ ਚਾਚੀ ਚੀਮੇ ਵਾਲੇ ਬਾਰੇ ਜ਼ਰੂਰ ਜਾਣਦੇ ਆ, ਕਿਉਂਕਿ ਇੰਨਾ ਇਹ ਕੰਟੈਂਟ ਇੰਨਾ ਭਰ ਗਿਆ ਸਮਾਜ ਦੇ ਵਿੱਚ,
ਬਿਲਕੁਲ ਜੀ। ਬਿਲਕੁਲ ਜੀ। ਜੀ।
ਇੰਨਾ ਜ਼ਿਆਦਾ ਇਹਦਾ ਫੈਲਾਅ ਹੋ ਗਿਆ ਕਿ ਕੋਈ ਕੰਮ ਦੀ ਗੱਲ ਸੁਣਨ ਨੂੰ ਬੰਦਾ ਤਿਆਰ ਨਹੀਂ।
ਤਿਆਰ ਨਹੀਂ, ਬਿਲਕੁਲ ਸਹੀ ਹੈ ਜੀ।
ਅਤੇ ਦੋਸ਼ ਅਸੀਂ ਫਿਰ ਮੜ੍ਹਦੇ ਹਾਂ ਦੂਜਿਆਂ ਬੰਦਿਆਂ ਦੇ ਸਿਰ, ਸਰਕਾਰ ਸਿਰ ਮੜ੍ਹਦੇ ਹੋ, ਉਹਦੇ ਸਿਰ ਮੜ੍ਹਦੇ ਹੋ।
ਬਿਲਕੁਲ।
ਕਿਹੜੀ ਸਰਕਾਰ ਕਿਸੇ ਨੂੰ ਪੜ੍ਹਨ ਤੋਂ ਰੋਕਦੀ ਹੈ?
ਬਿਲਕੁਲ ਜੀ।
ਮੈਂ ਕਿਸੇ ਵੀ ਸਰਕਾਰ ਦੀ ਗੱਲ ਕਰਾਂ, ਨੋ ਪ੍ਰੈਜ਼ੀਡੈਂਟ ਸਰਕਾਰ ਜਿੰਨੀਆਂ ਵੀ ਹੈ, ਜਿਹੜੇ ਬੰਦਿਆਂ ਨੇ ਰਾਹ ਤਲਾਸ਼ਣੇ ਆ ਉਹ ਰਾਹ ਲੱਭ ਲੈਂਦੇ ਆ।
ਜੀ। ਬਿਲਕੁਲ ਜੀ। ਲੱਭ ਲੈਂਦੇ ਜੀ, ਬਿਲਕੁਲ, ਕੋਈ ਸ਼ੱਕ ਨਹੀਂ।
ਆਪਦੀ ਬੁੱਧੀ ਦੇ ਮੁਤਾਬਕ ਬੰਦਾ ਖੇਡਦਾ ਅਤੇ ਜਿਨ੍ਹਾਂ ਨੇ ਖੇਡਣਾ ਉਹ ਖੇਡ ਜਾਂਦੇ ਆ।
ਬਿਲਕੁਲ ਜੀ। ਬਿਲਕੁਲ। ਸਭ ਤੋਂ ਜ਼ਿਆਦਾ ਤੁਹਾਡਾ ਫੇਮਸ ਗਾਣਾ ਤੁਹਾਡੇ ਦਿਲ ਦੇ ਕਰੀਬ ਕਿਹੜਾ, ਜਿਹੜਾ ਤੁਸੀਂ ਹੁਣ ਤੱਕ ਰਿਕਾਰਡ ਵੀ ਕੀਤਾ ਹੈ ਤੇ ਸੁਣਦੇ ਵੀ ਹੋ, ਕਿਹੜਾ ਕਰੀਬ? ਮੈਂ ਚਾਹੂੰਗਾ ਦੋ ਸਤਰਾਂ ਦੀਆਂ ਆਪਾਂ ਸਾਂਝੀਆਂ ਕਰੀਏ।
ਦੇਖੋ, ਪਤਾ ਕੀ ਹੁੰਦਾ, ਹਰ ਮਾਂ ਨੂੰ ਆਪਦੇ ਪੁੱਤ ਪਿਆਰੇ ਹੁੰਦੇ ਆ,
ਪਿਆਰੇ ਹੁੰਦੇ, ਉਵੇਂ ਤੁਹਾਨੂੰ ਗਾਣੇ ਪਿਆਰੇ ਆ।
ਪਰ ਜਿਹੜੀਆਂ ਚੀਜ਼ਾਂ ਫੇਮਸ ਹੋ ਜਾਂਦੀਆਂ ਉਹ ਤਾਂ ਲੋਕਾਂ ਕੋਲ ਚਲੀਆਂ ਜਾਂਦੀਆਂ,
ਜੀ ਚਲੀਆਂ ਜਾਂਦੀਆਂ,
ਜਿਹੜੀਆਂ ਫੇਮਸ ਨਹੀਂ ਹੁੰਦੀਆਂ ਉਹ ਸਾਡੇ ਦਿਲ 'ਚ ਰਹਿ ਜਾਂਦੀਆਂ।
ਸਾਡੇ ਦਿਲ 'ਚ। ਬਿਲਕੁਲ ਜੀ,
ਇਸੇ ਕਰਕੇ ਜਿਹੜੀਆਂ ਚੀਜ਼ਾਂ ਫੇਲ ਹੁੰਦੀਆਂ ਉਹ ਸਾਡੇ ਦਿਲ ਦੇ ਵੱਧ ਕਰੀਬ ਹੁੰਦੀਆਂ।
ਬਿਲਕੁਲ ਜੀ,
ਮਾਂ ਵੀ ਮੈਂ ਦੇਖਿਆ ਵੀ ਨਲਾਇਕ ਜਿਹੇ ਪੁੱਤ ਨੂੰ ਵੱਧ ਪਿਆਰ ਕਰਦੀ, ਉਹਨੂੰ ਲੱਗਦਾ ਵੀ ਇਹ ਤਾਂ ਹਿੱਟ ਹੋ ਗਿਆ, ਇਹ ਤਾਂ ਮਾਸਟਰ ਬਣ ਗਿਆ, ਇਹ ਡਾਕਟਰ ਬਣ ਗਿਆ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ। ਬਿਲਕੁਲ ਜੀ,
ਅਸੀਂ ਜ਼ਿੰਦਗੀ ਦੇ ਵਿੱਚ ਹਮੇਸ਼ਾ ਉਹਨਾਂ ਚੀਜ਼ਾਂ ਨੂੰ ਪਿਆਰ ਕਰਦੇ ਜਿਹੜੇ ਸਾਡੇ ਦਿਲ ਦੇ ਕਰੀਬ ਹੁੰਦੀਆਂ।
ਬਿਲਕੁਲ
ਅਸੀਂ ਇਸ ਗਾਣਾ ਇਸ ਕਸਵੱਟੀ 'ਤੇ ਨਹੀਂ ਪਰਖਦੇ ਵੀ ਗਾਣਾ ਫਿੰਨ ਕਿੰਨਾ ਫੇਮਸ ਹੋਇਆ।
ਜੀ, ਬਿਲਕੁਲ
ਫੇਮਸ ਹੋਣਾ ਅਲੱਗ ਗੱਲ ਆ, ਕੁਆਲਿਟੀ ਹੋਣਾ ਅਲੱਗ ਗੱਲ ਆ।
ਬਿਲਕੁਲ ਜੀ, ਅਲੱਗ ਗੱਲ ਹੈ, ਬਿਲਕੁਲ ਸਹੀ ਹੈ
ਠੀਕ ਹੈ ਨਾ। ਸਬਜ਼ੀ ਰੋਜ਼ ਮੰਡੀ 'ਚ ਨਵੀਂ ਆਉਂਦੀ ਹੈ, ਪਰ ਸੋਨਾ ਨਹੀਂ ਆਉਂਦਾ ਰੋਜ਼।
ਜੀ। ਸੋਨਾ ਨਹੀਂ ਆਉਂਦਾ, ਬਿਲਕੁਲ ਸਹੀ ਹੈ
ਸੋ ਇਸ ਕਰਕੇ ਇਹਦਾ ਮਤਲਬ ਇਹ ਨਹੀਂ ਵੀ ਉਹਦੀ ਕੀਮਤ ਘੱਟ ਆ ਜਾਂ ਵੱਧ ਆ।
ਜੀ।
ਸੋ ਗਾਣੇ ਮੈਨੂੰ ਮੇਰੇ ਸਾਰੇ ਚੰਗੇ ਆ, ਪਰ ਜਿਹੜੇ ਗਾਣੇ ਲੋਕਾਂ ਨੇ ਘੱਟ ਸੁਣੇ ਉਹ ਮੈਨੂੰ ਜ਼ਿਆਦਾ ਪਿਆਰੇ ਲੱਗਦੇ।
ਜੀ। ਮੈਂ ਚਾਹੂੰਗਾ ਦੋ ਸਦਰਾਂ ਆਪਾਂ ਸਾਂਝੀਆਂ ਕਰੀਏ ਜੀ।
ਹਾਂ, ਉਹਨਾਂ ਵਿੱਚੋਂ ਇੱਕ ਗਾਣਾ ਇੱਕ ਤਾਂ ਹੁਣ ਨਵਾਂ ਹੀ ਆਇਆ ਆਪਣਾ ਕਿ ਸੱਜਣਾ ਵੇ ਤੇਰੇ ਲਈ ਤਾਂ ਬੇਪਰਵਾਹੀਆਂ ਨੇ, ਸਾਡੇ ਹੱਥੀਂ ਲੀਕਾਂ ਆਪੇ ਰੱਬ ਨੇ ਬਣਾਈਆਂ ਨੇ, ਨਾ ਡਿੱਗੇ ਅੱਥਰੂ ਕਿਸੇ ਦਾ ਕਦੇ ਅੱਖ ਚੋਂ, ਤੇ ਲੋਕਾਂ ਲਈ ਮਜ਼ਾਕ ਹੁੰਦੇ ਨੇ, ਸੌਦੇ ਦਿਲਾਂ ਦੇ ਹੁੰਦੇ ਨੇ ਤੇਰੇ ਸ਼ਹਿਰ, ਨੀ ਸਾਡੇ ਪਿੰਡ ਸਾਕ ਹੁੰਦੇ ਨੇ। ਹੁਣ ਗਾਣਾ ਆਇਆ ਨਹੀਂ ਪਤਾ ਲੱਗਦਾ ਲੋਕਾਂ ਨੂੰ, ਮਤਲਬ ਪਾਤਾ ਗਾਣਾ ਕਰਕੇ।
ਜੀ ਬਿਲਕੁਲ। ਇੱਕ ਮੇਰਾ ਸਵਾਲ ਹੈ, ਮੇਰਾ ਨਿੱਜੀ ਸਵਾਲ ਹੈ, ਮੈਂ ਵੀ ਤੁਹਾਨੂੰ ਬਹੁਤ ਸੁਣਿਆ ਹੈ, ਸੁਣਦਾ ਹੁਣ ਵੀ ਸੁਣਦਾ, ਜਿਹੜਾ ਕੈਮਰਾਮੈਨ ਸਪੈਸ਼ਲ ਤੁਹਾਡੇ ਕਰਕੇ ਆਇਆ, ਕਹਿੰਦਾ ਮੈਂ ਕਾਫੀ ਗਾਣੇ ਸੁਣੇ ਨੇ।
ਅੱਛਾ ਜੀ,
ਇਹ ਮੈਂ ਮੇਰਾ ਇੱਕ ਸਵਾਲ ਹੈ ਕਿ ਤੁਸੀਂ ਸੈਡ Song ਚੁਣਿਆ ਸੀ ਤਾਂ ਕਿ ਤੁਹਾਡੀ ਆਵਾਜ਼ ਨੂੰ ਜ਼ਿਆਦੇ, ਜਾਂ ਕੋਈ ਕਹਾਣੀ ਹੈ ਇਹਦੇ ਪਿੱਛੇ?
ਦੇਖੋ ਕਹਾਣੀ ਇੱਥੇ ਹਰੇਕ ਬੰਦੇ ਦੀ ਹੈਗੀ ਹੈ।
ਜੀ
ਜਿਹੜਾ ਸੈਡ Song ਆਉਂਦਾ ਇਕੱਲਾ ਉਹੀ ਮੁਹੱਬਤ ਨਹੀਂ ਕਰਦਾ, ਸੁਣਨ ਵਾਲੇ ਵੀ ਕਰਦੇ ਨੇ, ਜਿਹੜੇ ਬੀਟ ਸੁਣਦੇ ਉਹ ਵੀ ਕਰਦੇ ਆ।
ਜੀ, ਕਰਦੇ ਨੇ, ਬਿਲਕੁਲ ਜੀ।
ਇਹ ਮੁਹੱਬਤ ਹੋ ਗਈ, ਨਫ਼ਰਤ ਹੋ ਗਈ, ਪਿਆਰ ਹੋ ਗਿਆ, ਅਫੈਕਸ਼ਨ ਹੋ ਗਈ, ਇਹ ਤਾਂ ਬੰਦੇ ਦਾ ਹਾਰਮੋਨਲ ਸਿਸਟਮ ਬੋਡੀ ਦਾ।
ਜੀ, ਬਿਲਕੁਲ ਜੀ
ਅਤੇ ਇਹ ਨੋ ਡਾਊਟ ਮੈਂ ਉਦਾਸੀ ਨੂੰ ਪਿਆਰ ਕਰਦਾ ਅਤੇ ਮੈਨੂੰ ਉਦਾਸ ਗਾਣਾ ਵਧੀਆ ਲੱਗਦਾ ਗਾਉਣਾ, ਇਸੇ ਕਰਕੇ ਮੈਂ ਗਾਣੇ ਚੂਜ਼ ਕਰ ਲੈਂਦਾ।
ਜੀ। ਉਦਾਸ ਚੂਜ਼ ਕਰ ਲੈਣਾ। ਇਹ ਆਖਰੀ ਸਵਾਲ ਮੈਂ ਤੁਹਾਨੂੰ ਪੁੱਛੂੰਗਾ, ਤੇ ਕਦੇ ਮਨ ਦੇ ਵਿੱਚ ਐ ਨਹੀਂ ਹੋਇਆ ਨਾਲ ਦੇ ਸੱਜਣ ਮਿੱਤਰਾਂ ਨੂੰ ਦੇਖ ਕੇ ਕਿ ਉਹ ਇੱਕ ਵਧੀਆ ਪਲੇਟਫਾਰਮ ਤੇ ਨੇ, ਫਿਲਹਾਲ ਤੁਸੀਂ ਵਧੀਆ ਪਲੇਟਫਾਰਮ ਤੇ ਹੋ, ਤੁਹਾਡੇ ਚਰਚੇ ਬੜੀ ਦੂਰ ਦੂਰ ਤੱਕ ਨੇ, ਜਿਹੜੇ ਦਰਸ਼ਕ ਦੇਖ ਰਹੇ ਨੇ ਕਮੈਂਟ ਚਾਹੇ ਚੈੱਕ ਕਰ ਲਓ, ਇਹੀ ਹੋਣਗੇ ਕਿ ਜੀ ਐਸ ਪੀਟਰ ਜੀ ਵਾਪਸ ਆਓ, ਗਾਣੇ ਲੈ ਕੇ ਆਓ, ਅਸੀਂ ਤੁਹਾਡੀ ਉਡੀਕ ਕਰ ਰਹੇ ਹਾਂ। ਫਿਲਹਾਲ ਕਾਫੀ ਚੈਨਲਾਂ ਥੱਲੇ ਹੈ ਨੇ ਕਮੈਂਟ, ਤੁਸੀਂ ਦੇਖੇ ਚਾਹੇ ਨਹੀਂ ਦੇਖੇ, ਅਸੀਂ ਦੇਖਦੇ ਹਾਂ, ਤੁਹਾਨੂੰ ਪਸੰਦ ਕਰਦੇ ਨੇ ਲੋਕ। ਪਰ ਮੇਰਾ ਨਿੱਜੀ ਸਵਾਲ ਹੈ ਇਹ ਕਿ ਮਤਲਬ ਕਦੀ ਮਨ ਦੇ ਵਿੱਚ ਨਹੀਂ ਹੋਇਆ ਕਿ ਨਾਲ ਦੇ ਕੁਲਵਿੰਦਰ ਢਿੱਲੋਂ, ਦਲਜੀਤ ਦੋਸਾਂਝ, ਹੋਰ ਕਾਫੀ ਕਲਾਕਾਰ ਲੈਵਲ 'ਤੇ ਪਹੁੰਚ ਗਏ ਅਤੇ ਤੁਸੀਂ ਢਲ ਗਏ, ਜਾਂ ਰਲਿਆ ਨਹੀਂ ਗਿਆ, ਜਾਂ ਕੋਈ ਹੋਰ ਕਾਰਨ?
ਨਹੀਂ, ਅੱਗੇ ਨਿਕਲ, ਉਹ ਕਿਹੜਾ ਵਿਚਾਰੇ ਚੰਦ 'ਤੇ ਰਹਿਣ ਲੱਗ ਗਏ, ਇਸੇ ਧਰਤੀ 'ਤੇ ਰਹਿੰਦੇ ਬੰਦੇ।
ਬਿਲਕੁਲ ਜੀ। ਜੀ।
ਉਹਨਾਂ ਕੋਲ ਗੱਡੀ ਵੱਡੀ ਹੋ ਸਕਦੀ ਆ, ਪੈਸਾ ਵੱਧ ਹੋ ਸਕਦਾ, ਕੱਪੜੇ ਜ਼ਿਆਦਾ ਅਪਡੇਟ ਹੋ ਸਕਦੇ ਆ, ਰਹਿ ਤਾਂ ਇੱਥੇ ਹੀ ਰਹੇ ਨੇ ਤੇ ਮੈਂ ਵੀ ਇੱਥੇ ਹੀ ਰਹਿ ਰਿਹਾ,
ਜੀ। ਜੀ। ਬਿਲਕੁਲ।
ਇੱਕੋ ਬਾਜ਼ਾਰ 'ਚ ਰਹਿ ਰਹੇ ਹਾਂ ਆਪਾਂ, ਇਸ ਗੱਲ ਨਾਲ ਕੀ ਫਰਕ ਪੈਂਦਾ?
ਬਿਲਕੁਲ।
ਸੋ ਮੈਨੂੰ ਲੱਗਦਾ ਵੀ ਇਹ ਤਾਂ ਐਵੇਂ ਮਤਲਬ ਮੈਂ ਮੇਰੇ ਮਨ 'ਚ ਕਦੇ ਇੱਦਾਂ ਦਾ ਕਨਸੈਪਟ ਆਇਆ ਨਹੀਂ ਕਿ ਇਹਦੇ ਕੋਲੇ ਕੀ ਆ।
ਜੀ।
ਬੰਦੇ ਦੀ ਇੱਕ ਜਿੰਨੀ ਐਵਰੇਜ ਏਜ ਆ, ਬੰਦੇ ਨੇ ਭੁਗਤ ਕੇ ਮਰ ਜਾਣਾ, ਗੱਲ ਤਾਂ ਸਿਰਫ ਇੰਨੀ।
ਬਸ ਇੰਨੀ।
ਸੋ ਇਸ ਕਰਕੇ ਉਹਨਾਂ ਨਾਲ ਕੋਈ
ਮਸਲਾ ਦੋ ਰੋਟੀਆਂ ਦਾ ਹੀ ਹੈ।
ਮਸਲਾ ਦੋ ਰੋਟੀਆਂ ਦਾ ਵਾ, ਉਹ ਉਹ ਠੀਕ ਆ, ਉਹ ਇੱਕ ਆਪਦੇ ਫਨ 'ਚ ਲੱਗੇ ਪਏ ਆ, ਲੈਣ ਨਜ਼ਾਰੇ, ਆਪਾਂ ਕਦੋਂ ਰੋਕਦੇ?
ਨਹੀਂ, ਨਜ਼ਾਰੇ ਤਾਂ ਤੁਹਾਡੀ ਜ਼ਿੰਦਗੀ ਦੇ ਵੀ ਨੇ, ਤੁਹਾਨੂੰ ਲੋਕ ਪਸੰਦ ਕਰਦੇ ਨੇ।
ਅਸੀਂ ਅਸੀਂ ਆਪਦੇ ਕਿਸਮ ਦਾ ਨਜ਼ਾਰਾ ਲੈਂਦੇ ਹਾਂ।
ਨਹੀਂ ਨਹੀਂ, ਤੁਹਾਡੇ ਨਜ਼ਾਰੇ ਬਹੁਤ ਵਧੀਆ ਨੇ, ਤੁਹਾਡੇ ਚਰਚੇ ਨੇ ਅਜੇ ਵੀ, ਅਜੇ ਵੀ ਲੋਕ ਉਡੀਕਦੇ ਨੇ। ਹੁਣ ਜੇ ਗੱਲ ਕਰੀਏ ਤਾਂ ਸ਼ੋਅ ਲਾਉਣ ਦਾ ਮੌਕਾ ਮਿਲਿਆ ਕਦੇ?
ਦੇਖੋ, ਸ਼ੋਅ ਤਾਂ ਬਹੁਤ ਲਾਏ ਨੇ, ਜੇ ਲੱਗ ਗਿਆ ਤਾਂ ਵੀ ਠੀਕ ਆ, ਨਹੀਂ ਲੱਗਿਆ ਤਾਂ ਵੀ ਠੀਕ।
ਜੀ। ਜਾਂਦੀ ਵਾਰ ਦਰਸ਼ਕਾਂ ਨੂੰ ਕੀ ਸੁਣਾ ਰਹੇ ਹੋ?
ਆਹ ਗਾਣਾ ਗਾਉਣ ਵਾਲਾ ਮਾਮਲਾ ਔਖਾ, ਬਾਕੀ ਤਾਂ ਠੀਕ।
ਨਹੀਂ।
ਉਹ ਸੀਗਾ ਕਿ ਇੱਕ ਨਵਾਂ ਗਾਣਾ ਆ ਰਿਹਾ ਹਫ਼ਤੇ ਤੱਕ, ਉਹ ਸੀਗਾ ਕਿ ਹੋਰ ਸੂਰਤਾਂ ਤਾਂ ਸਭੇ ਜਿਵੇਂ ਰੁਲ ਗਈਆਂ ਰੇਤੇ, ਇੱਕ ਚੰਨ ਜਿਹਾ ਚਿਹਰਾ ਮੈਨੂੰ ਅਜੇ ਵੀ ਚੇਤੇ, ਇੱਕੋ ਇੱਕ ਤਸਵੀਰ ਉਹਦੇ ਗਲ ਵਾਲੀ ਗਾਨੀ, ਮੈਥੋਂ ਸਾਂਭ ਹੀ ਨਾ ਹੋਈ ਉਹਦੀ ਕੋਈ ਵੀ ਨਿਸ਼ਾਨੀ। ਵੀਣੀ ਉੱਤੋਂ ਉਹਦੇ ਨਾਂ ਦੇ ਗਏ ਅੱਖਰ ਵੀ ਮੇਟੇ, ਇੱਕ ਚੰਨ ਜਿਹਾ ਚਿਹਰਾ ਮੈਨੂੰ ਅਜੇ ਵੀ ਚੇਤੇ।
ਸੋ ਇਹ ਸੀ ਜੀ ਐਸ ਪੀਟਰ ਜੀ, ਜਿਨ੍ਹਾਂ ਦੇ ਚਰਚੇ ਅਜੇ ਵੀ ਨੇ। ਲੋਕ ਇਹ ਨਾ ਸੋਚਣ ਕਿ ਸ਼ਾਇਦ ਇਹ ਲੋਪ ਹੋ ਗਏ ਨੇ। ਨੇੜੇ ਇੱਕ ਪਿੰਡ ਪੈਂਦਾ ਕਿਸ਼ਨਪੁਰਾ, ਕਮੈਂਟ ਆਉਂਦੇ ਹੁੰਦੇ ਨੇ ਕਈਆਂ ਵੀਡੀਓ ਥੱਲੇ ਕਿ ਸਾਡੀ ਕਿਸ਼ਨਪੁਰੇ ਦੀ ਸ਼ਾਨ ਨੇ। ਆਵਾਜ਼ 'ਚ ਉਹੀ ਦਮ ਹੈ, ਪਰ ਕਹਿ ਲਓ ਕਿ ਉਹਨਾਂ ਦਾ ਪੈਸ਼ਨ, ਉਹਨਾਂ ਦਾ ਰਹਿਣਾ ਸਹਿਣਾ, ਉਹਨਾਂ ਦਾ ਦੁਨੀਆ ਦੇ ਨਾਲ ਚੱਲਣ ਦਾ ਤਰੀਕਾ ਉਹ ਇਹ ਹੈ ਕਿ ਆਪਾਂ ਆਪਣੀ ਜ਼ਿੰਦਗੀ ਜਿਉਣ ਆਏ ਹਾਂ। ਚਾਹੇ ਮੈਂ ਹੀ ਹਾਂ, ਮੈਂ ਆਪਣੀ ਜ਼ਿੰਦਗੀ ਜਿਉਣ ਆਇਆ, ਮੈਂ ਕਿਸੇ ਲਈ ਆਪਣੇ ਆਪ ਨੂੰ ਕਿਉਂ ਬਦਲਾਂ? ਜਿੰਨੇ ਮੈਨੂੰ ਦੇਖਣਾ ਇਸ ਹਾਲਾਤਾਂ 'ਚ ਦੇਖੇ, ਇਸ ਤਰ੍ਹਾਂ ਸੁਣੇ, ਇਸ ਤਰ੍ਹਾਂ ਪਸੰਦ ਕਰੇ। ਕਿਉਂਕਿ ਸਵਾਲ ਬਹੁਤ ਵਧੀਆ ਸੀ, ਇਹਨਾਂ ਦੇ ਜਵਾਬ ਵੀ ਵਧੀਆ ਸੀਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੀੜ੍ਹੀ ਨੂੰ ਇਹਨਾਂ ਗਾਣਿਆਂ ਬਾਰੇ ਪਤਾ ਲੱਗੂਗਾ। ਹਾਲਾਂਕਿ ਆਪਾਂ ਦੇਖਦੇ ਹਾਂ ਹਰ ਇੱਕ ਕੋਈ ਨਾ ਕੋਈ ਕਲਾਕਾਰ, ਮੈਂ ਨਾਂ ਨਹੀਂ ਲੈਂਦਾ, ਮਾਫੀਆਂ ਮੰਗਦੇ ਹੁੰਦੇ ਨੇ ਬਾਅਦ 'ਚ, ਪੁੱਠਾ ਸਿੱਧਾ ਬੋਲ ਕੇ ਕਦੀ ਸ਼ਨੀ ਦੇਵ ਜੀ ਨੂੰ ਡੱਬ 'ਚ ਰੱਖ ਲੈਂਦੇ ਨੇ, ਉਹ ਦੇਵੀ ਦੇਵਤਿਆਂ ਨੂੰ ਗਾਣਿਆਂ ਦੇ ਵਿੱਚ ਖਿੱਚ ਧੂਹ ਕਰਦੇ ਨੇ, ਫਿਰ ਉਹਦਾ ਨਤੀਜਾ ਭੁਗਤਣਾ ਪੈਂਦਾ ਹੈ ਥਾਣਿਆਂ ਦਾ, ਪਰਚਿਆਂ ਦਾ। ਪਰ ਇਹਨਾਂ ਦੀ ਗਾਇਕੀ ਦੀ ਗੱਲ ਕਰੀਏ, ਇਹਨਾਂ ਦੀ ਗਾਇਕੀ ਬਾ ਕਮਾਲ ਹੈ, ਅੱਜ ਵੀ ਟੁੱਟੇ ਦਿਲ ਵਾਲੇ ਇਹਨਾਂ ਨੂੰ ਯਾਦ ਕਰਦੇ ਨੇ। ਸੋ ਕਿਵੇਂ ਦੀ ਲੱਗੀ ਅੱਜ ਦੀ ਖਾਸ ਗੱਲਬਾਤ ਜੀ ਐਸ ਪੀਟਰ ਜੀ ਦੇ ਨਾਲ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ। ਮੈਂ ਸੁਖਿੰਦਰ ਸਿੰਘ, ਕੈਮਰਾਮੈਨ ਕੁਲਦੀਪ ਦੇ ਨਾਲ।